ਹਾਂਜੀ ਭੈਣੋ ਭਰਾਵੋ, ਆ ਜਗਦੀਪ ਸਿੰਘ ਥਲੀ ਦੀ ਫੋਟੋ ਆ ਜਿਹਦੇ ਵਿੱਚ ਪਤਾ ਲੱਗਾ ਵੀ ਉਹ ਬਿਮਾਰ ਸੀ ਜਾਂ ਦਿਲ 'ਚ ਦਰਦ ਸੀ ਜਾਂ ਜਿਵੇਂ ਵੀ ਸੀ। ਤੇ ਆਹ ਫੋਟੋ ਸੀਗੀ ਜਿਹੜੀ ਉਹਨਾਂ ਨੇ ਪਾਈ ਹੋਣੀ ਆ ਤੇ ਅੱਗੇ ਮੈਨੂੰ ਕਿਸੇ ਤਰ੍ਹਾਂ ਮਿਲੀ। ਤੇ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ? ਜਗਦੀਪ ਸਿੰਘ ਥਲੀ ਅਗਰ ਮੰਨ ਕੇ ਚੱਲੋ ਬਿਮਾਰ ਆ ਜਾਂ ਕਿਸ ਤਰ੍ਹਾਂ ਆ, ਉਹਨਾਂ ਨੇ ਬਹੁਤ ਮੰਦਾ ਚੰਗਾ ਬੋਲਿਆ ਕ੍ਰਿਸਚੈਂਟੀ ਨੂੰ, ਪਾਦਰੀ ਸਾਹਿਬਾਨ ਨੂੰ, ਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਖੁਸ਼ੀ ਮਨਾਉਣੀ ਚਾਹੀਦੀ ਆ ਵੀ ਵਧੀਆ ਬਿਮਾਰ ਹੋ ਗਿਆ, ਜਾਂ ਕੀ ਕਰਨਾ ਚਾਹੀਦਾ ਆ? ਜੇ ਤੁਸੀਂ ਮੇਰੇ ਅਕੋਰਡਿੰਗ ਪੁੱਛੋ ਤਾਂ ਮੈਂ ਪ੍ਰਭੂ ਦੀ ਸਿੱਖਿਆ ਮੁਤਾਬਕ ਇਹ ਕਹਾਂਗਾ ਕਿ ਉਹਨੇ ਮਾੜਾ ਚੰਗਾ ਬੋਲਿਆ ਜਾਂ ਪਾਦਰੀ ਜੁੱਤੀ ਦੇ ਪੀਰ ਹੈ ਜਾਂ ਇਸ ਤਰ੍ਹਾਂ ਬੋਲਿਆ, ਫਿਰ ਵੀ ਸਾਨੂੰ ਉਹਦੇ ਲਈ ਪ੍ਰਾਰਥਨਾ ਹੀ ਕਰਨੀ ਚਾਹੀਦੀ ਆ। ਥਲੀ ਜਿਵੇਂ ਮਰਜ਼ੀ ਆ ਵੀ ਜਗਦੀਪ ਸਿੰਘ ਥਲੀ ਵੀ ਇੱਕ ਮਾਂ ਦਾ ਬੱਚਾ ਹੈ, ਕਿਸੇ ਭਰਾ ਭੈਣ ਦਾ ਭਰਾ ਹੈਗਾ, ਭਰਾ ਦਾ ਭਰਾ ਆ, ਉਹ ਵੀ ਇੱਕ ਫੈਮਿਲੀ ਮੈਂਬਰ, ਉਹਦੇ ਵੀ ਘਰੇ ਵੇਟ ਕਰਦੇ ਹੋਣੇ ਆ। ਚਲੋ ਜਿਵੇਂ ਵੀ ਜਿੰਨੀ ਕੁ ਸਮਝ ਸੀ ਉਹਨਾਂ ਨੇ ਬੋਲਿਆ ਜਗਦੀਪ ਥਲੀ ਨੇ। ਸਾਨੂੰ ਵੀ ਜਿੱਥੇ ਤੱਕ ਮੇਰਾ ਆ, ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ ਵੀ ਉਹ ਠੀਕ ਹੋਵੇ, ਠੀਕ ਹੋ ਕੇ ਆਪਣੇ ਘਰੇ ਜਾਵੇ, ਕਿਉਂਕਿ ਪਰਮੇਸ਼ਵਰ ਬਾਈਬਲ 'ਚ ਬਾਰ-ਬਾਰ ਕਹਿੰਦੇ ਵੀ ਤੂੰ ਆਪਣਾ ਪਲਟਾ ਨਾ ਲੈਣਾ। ਹੁਣ ਇਹਦਾ ਮਤਲਬ ਕੀ, ਤੂੰ ਆਪਣਾ ਪਲਟਾ ਨਾ ਲੈਣਾ? ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਪੌਲੁਸ ਦੀ ਪੱਤਰੀ, ਤਾਂ ਪੌਲੁਸ ਦੇ ਵਿੱਚ ਉਹ ਜਦੋਂ ਮਸੀਹਾਂ ਨੂੰ ਸਤਾਉਂਦੇ ਹੁੰਦੇ ਸੀ, ਇਹ ਤਾਂ ਕੁਛ ਨਹੀਂ, ਉਹ ਉਸ ਟਾਈਮ ਜੇ ਅੱਜ ਦੀ ਗੱਲ ਕਰੀਏ ਤਾਂ ਦੱਸਿਆ ਜਾਂਦਾ ਆ ਵੀ ਜੇ ਉਹ ਕੰਪੈਰੀਜ਼ਨ ਕਰੀਏ ਮਤਲਬ ਤਾਂ ਅੱਜ ਦੇ ਐਸਐਸਪੀ ਰੈਂਕ ਦੇ ਅਧਿਕਾਰੀ ਦੇ ਉਹਨਾਂ ਦੀ ਬਰਾਬਰ ਪੋਸਟ ਸੀ ਉਸ ਸਮੇਂ ਰੋਮ 'ਚ, ਜਦੋਂ ਉਹ ਮਸੀਹਾਂ ਨੂੰ ਫੜਦੇ ਹੁੰਦੇ ਸੀ। ਜਿਹੜਾ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕਰਦਾ ਸੀ, ਫੜ ਕੇ ਜੇਲ੍ਹ 'ਚ ਪਾ ਦਿੰਦਾ ਸੀ ਪੌਲੁਸ, ਠੀਕ ਹੈ, ਪੌਲ ਵੀ ਕਹਿੰਦੇ, ਪੌਲੁਸ ਤੇ ਸੌਲੁਸ ਵੀ ਕਹਿੰਦੇ ਆ, ਤੇ ਉਹ ਫੜ ਕੇ ਜੇਲ੍ਹ 'ਚ ਪਾ ਦਿਆ ਕਰਦੇ ਸੀ। ਤਾਂ ਪਰਮੇਸ਼ਰ ਨੇ ਜਿੱਦਾਂ ਬਾਈਬਲ 'ਚ ਕਿਹਾ ਵੀ ਤੂੰ ਆਪਣਾ ਪਲਟਾ ਨਾ ਲੈਣਾ, ਤਾਂ ਜੇ ਅਸੀਂ ਆਪਣਾ ਪਲਟਾ ਲਵਾਂਗੇ ਤਾਂ ਪਰਮੇਸ਼ਰ ਦਾ ਕੰਮ ਫਿਰ ਉਹ ਉਹ ਪਿੱਛੇ ਰਹਿ ਜਾਏਗਾ। ਪਰਮੇਸ਼ਰ ਦਾ ਕੰਮ ਜ਼ਰੂਰੀ, ਪਰ ਇਤਿਹਾਸ ਦੱਸਦਾ, ਜਿਹੜੇ ਅਸੀਂ ਪੱਤਰੀਆਂ ਪੜ੍ਹਦੇ ਹਾਂ, ਗਲਾਤੀਓਂ, ਫੀਸੀਓਂ, ਕੁਰੰਥੀਓਂ, ਫੀਸੀਓਂ, ਠੀਕ ਹੈ, ਫਿਲੀਪੁਸੇ ਪੜ੍ਹਦੇ ਹਾਂ ਆਪਾਂ, ਤੇ ਇਹ ਪੱਤਰੀਆਂ ਸਭ ਤੋਂ ਜ਼ਿਆਦਾ ਜਿਹੜੀਆਂ ਬਾਈਬਲ 'ਚ ਆਉਂਦੀਆਂ, ਇਹ ਉਹਨਾਂ ਨੇ ਸੰਤ ਪੌਲੁਸ ਜੀ ਨੇ ਲਿਖੀਆਂ ਹੋਈਆਂ ਨੇ। ਤੇ ਉਹਨਾਂ ਦਾ ਹਿਰਦੇ ਕਿਵੇਂ ਬਦਲਿਆ ਇਹ ਤੁਸੀਂ ਜਾਣਦੇ ਹੋ, ਕਿਉਂਕਿ ਜਦੋਂ ਉਹਨਾਂ ਦੀ ਰੋਸ਼ਨੀ ਚਲੀ ਗਈ ਤਾਂ ਜਿਨ੍ਹਾਂ ਨੂੰ ਪ੍ਰਾਰਥਨਾ ਕਰਨ ਲਈ ਮੈਂ ਪੜ੍ਹ ਕੇ ਦੱਸ ਸਕਦਾ, ਹੁਣ ਤਾਂ ਮੈਂ ਬਿਨਾਂ ਬਾਈਬਲ ਤੋਂ ਵੀਡੀਓ ਬਣਾ ਰਿਹਾ ਕਿਉਂਕਿ ਵੀਡੀਓ ਲੰਬੀ ਸੀ। ਤਾਂ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਪ੍ਰਾਰਥਨਾ ਕਰੋ, ਤਾਂ ਉਹ ਕਹਿੰਦੇ ਵੀ ਉਹ ਤਾਂ ਬਹੁਤ ਬਈ ਕੁੱਟਦਾ ਹੈ, ਉਹ ਤਾਂ ਮਤਲਬ ਅਫਸਰ ਬਹੁਤ ਤਕੜਾ, ਵੀ ਅਸੀਂ ਨਹੀਂ ਜਾ ਸਕਦੇ। ਲੇਕਿਨ ਖੁਦਾ ਦੀ ਜਿਹੜੀ ਭਵਿੱਖਬਾਣੀ ਹੋਈ ਕਿ ਵੀ ਤੁਸੀਂ ਜਾਓ, ਜਾ ਕੇ ਪ੍ਰਾਰਥਨਾ ਕਰੋ ਤੇ ਚੰਗਾ ਹੋਏਗਾ, ਫਿਰ ਉਹ ਹੋਇਆ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਪੌਲੁਸ ਜੀ ਚੰਗੇ ਹੋ ਗਏ, ਫਿਰ ਕੀ ਹੋਇਆ? ਫਿਰ ਉਹਨਾਂ ਨੇ ਦੁਸ਼ਟ ਆਤਮਾਵਾਂ ਕੱਢੀਆਂ, ਪ੍ਰਭੂ ਦਾ ਪ੍ਰਚਾਰ ਕੀਤਾ, ਪ੍ਰਭੂ ਲਈ ਤਸੀਹੇ ਜਿਹੜੇ ਆ ਉਹ ਸਹੇ, ਤੇ ਅੰਤ ਦੇ ਵਿੱਚ ਵੱਡੀ ਜਾਤੀ ਜਿਹੜੀ ਪਰਮੇਸ਼ਵਰ ਨੇ ਉਹਨਾਂ ਨੂੰ ਬਣਾਇਆ। ਤਾਂ ਮੈਂ ਇਹੀ ਕਹਾਂਗਾ ਭੈਣ ਭਰਾਵੋ, ਪੌਲੁਸ ਜੀ ਦੀ ਸਿੱਖਿਆ ਤੋਂ ਸਾਨੂੰ ਪਤਾ ਲੱਗਦਾ, ਸਾਨੂੰ ਜਗਦੀਪ ਥਲੀ ਲਈ ਪ੍ਰਾਰਥਨਾ ਹੀ ਕਰਨੀ ਚਾਹੀਦੀ ਆ, ਉਹਨਾਂ ਲਈ ਦੁਆ ਕਰਨੀ ਚਾਹੀਦੀ ਆ ਕਿ ਪ੍ਰਮਾਤਮਾ ਚਲੋ ਉਹਨਾਂ ਨੂੰ ਚੰਗਾ ਕਰੇ। ਉਹ ਜਿੰਨੀ ਕੁ ਸਮਝ ਸੀਗੀ ਉਹਨਾਂ ਨੇ ਉਨਾ ਇੱਕ ਗੱਲ ਆਪਣੀ ਜਗਦੀਪ ਥਲੀ ਨੇ ਕਰੀ ਹੈ, ਜੋ ਵੀ ਚਲੋ ਕਰੀ। ਉਹ ਬਿਮਾਰ ਹੈ ਤਾਂ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ ਵੀ ਜਗਦੀਪ ਥਲੀ ਬਿਮਾਰ ਆ, ਨਹੀਂ, ਇਹ ਗਲਤ ਸਿੱਖਿਆ ਪਰਮੇਸ਼ਵਰ ਦੀ। ਸਾਨੂੰ ਜਿਹੜਾ ਆ ਉਹ ਚੰਗਾ ਹੋ ਕੇ ਆਪਣੇ ਘਰ ਹੀ ਆਵੇ ਤੇ ਆਪਣੇ ਬੱਚਿਆਂ 'ਚ ਪਰਿਵਾਰ 'ਚ ਰਹੇ, ਤੇ ਪਰਮੇਸ਼ਵਰ ਉਹਦਾ ਮਨ ਜਿਹੜਾ ਬਦਲੇ ਤੇ ਉਹ ਜਾਣ ਸਕੇ ਪਰਮੇਸ਼ਵਰ ਦੇ ਬਚਨਾਂ ਨੂੰ ਕਿ ਬਚਨ ਕੀ ਨੇ ਮੇਰੇ ਭੈਣ ਭਰਾਵੋ।